ਲੈ ਚਾਚਾ ਵੀ ਆ ਲੰਘਿਆ ਨਾ ਮੈਂਬਰ ਸਾਹਿਬ, ਚੱਲ ਗਏ ਨਾ ਕੋਲੇ?
ਹਾਂ ਹਾਂ, ਮਿਲ ਕੇ ਜਾਣਾ ਪੈਣਾ, ਹਰੇਕ ਬੰਦੇ ਨੂੰ ਹੀ ਮਿਲਣਾ ਪੈਣਾ ਆਪਾਂ ਨੂੰ।
ਚਲੋ ਜੀ ਚਲੋ, ਆ
ਹਾਂ ਹਾਂ, ਆ ਜਾ।
ਉਹ ਖੜਾ ਚਾਚਾ।
ਜਾ ਕਰ ਖਾਂ ਗੱਲ ਮਾੜੀ, ਮਾਰ ਖਾਂ ਆਵਾਜ਼।
ਚਲੋ ਮੈਂ ਜਾ ਕੇ ਆਉਂ।
ਹਾਂ, ਦੇਖ।
ਚਾਚਾ। ਹੋਰ ਚਾਚਾ ਕੀ ਹਾਲ ਹੈ ਜੀ?
ਹੋਰ ਠੀਕ ਆ ਪੁੱਤ। ਵਧੀਆ, ਕੀ ਹਾਲ ਚਾਲ ਨੇ?
ਵਧੀਆ ਜੀ, ਤੁਸੀਂ ਦੱਸੋ?
ਵਧੀਆ ਵਧੀਆ ਪੁੱਤ।
ਹੋਰ ਚਾਚਾ ਠੀਕ ਹੈ ਜੀ?
ਹਾਂ ਠੀਕ ਆ ਪੁੱਤ। ਤੁਸੀਂ ਪੁੱਤ ਕਿਵੇਂ ਅੱਜ ਗਰਮੀ 'ਚ ਤੁਰੇ ਫਿਰਦੇ?
ਜੱਸੇ ਮੈਂਬਰ ਨੇ ਮਿਲਣਾ ਸੀਗਾ ਜੀ ਤੁਹਾਨੂੰ।
ਅੱਛਾ, ਕੀ ਕੰਮ ਪੈ ਗਿਆ ਉਹਨੂੰ ਮੈਂਬਰ ਨੂੰ?
ਪਤਾ ਨਹੀਂ ਜੀ, ਤੁਹਾਨੂੰ ਹੀ ਗੱਲ ਕਰਨੀ ਪੈਣੀ ਹੈ ਜੀ।
ਤੂੰ ਹੀ ਦੱਸ ਦੇ, ਮੈਂ ਤਾਂ ਦਿਹਾੜੀ ਲਾ ਕੇ ਆਇਆ ਬਾਕੀ।
ਨਹੀਂ, ਕੋਈ ਜ਼ਰੂਰੀ ਗੱਲ ਕਰਨੀ ਸੀਗੀ ਜੀ ਉਹਨਾਂ ਨੇ।
ਅੱਛਾ,
ਹਾਂਜੀ ਹਾਂਜੀ, ਲਿਆਵਾਂ ਜੀ ਸੱਦ ਕੇ?
ਜਾ ਫਿਰ ਬੁਲਾ ਲਾ ਉਹਨੂੰ ਪੁੱਤ, ਫੇਰ ਹੀ ਰੋਟੀ ਖਾਊਂਗਾ ਮੈਂ।
ਲਿਆਉਣਾ ਜੀ।
ਛੇਤੀ ਬੁਲਾ ਲਾ ਚੰਗਾ, ਫਿਰ ਮੈਂ ਕੰਮ ਤੇ ਵੀ ਜਾਣਾ ਮੁੜ ਕੇ ਹੁਣ। ਹੋਰ ਜੀ, ਸਤਿ ਸ੍ਰੀ ਅਕਾਲ ਮੈਂਬਰ ਸਾਹਿਬ।
ਕੀ ਹਾਲ ਆ ਨਾਜਰਾ?
ਠੀਕ ਠਾਕ, ਬਹਿ ਜਾਓ ਬਹਿ ਜਾਓ, ਬੈਠੋ ਬਈ।
ਬੈਠੇ ਬਸ, ਕੋਈ ਨਹੀਂ।
ਕਿਵੇਂ ਦੁਪਹਿਰੇ ਤੁਰੇ ਫਿਰਦੇ ਤੁਸੀਂ? ਹੋਰ ਜੀ ਮੈਂਬਰ ਸਾਹਿਬ, ਤੁਸੀਂ ਕਿਵੇਂ ਗਰਮੀ 'ਚ ਤੁਰੇ ਫਿਰਦੇ ਆ?
ਤੇ ਤੂੰ ਕੰਮ ਆਇਆ ਸੀ ਨਾਜਰਾ ਤੇਰੇ ਕੋਲੇ।
ਕਰੋ ਹੁਕਮ ਜੀ।
ਤੇ ਤੂੰ ਕਿਵੇਂ ਦੁਪਹਿਰੇ ਸਾਈਕਲ ਤੇ ਕਿੱਧਰੋਂ ਆਇਆ?
ਕਾਹਦਾ ਮੈਂਬਰਾ, ਕੰਮ ਤੇ ਲੱਗੇ ਹੋਏ ਆ ਮਿਸਤਰੀ ਨਾਲ, ਹੁਣ ਰੋਟੀ ਖਾਣ ਆਇਆ ਸੀਗਾ।
ਅੱਛਾ ਅੱਛਾ, ਨਾਲੇ ਤੂੰ ਤਾਂ ਉਹ ਦੁੱਧ ਪਾਉਣ ਆਉਂਦਾ ਸੀ ਡੇਅਰੀ ਤੇ, ਦੁੱਧ ਤੂੰ ਉੱਥੇ ਵੀ ਨਹੀਂ ਵੇਖਿਆ ਕਦੇ ਹੁਣ।
ਦੁੱਧ ਦੀ ਸੁਣ ਲੈ ਮੈਂਬਰਾ, ਪਹਿਲਾਂ ਆਪਣੇ ਕੋਲ ਗਾਂ ਰੱਖੀ ਹੋਈ ਸੀਗੀ ਤੇ ਉਹ ਢਿੱਲੀ ਹੋ ਗਈ ਸੀ ਸਿਆਲ 'ਚ, ਉਹ ਵਿਚਾਰੀ ਮਰ ਗਈ।
ਅੱਛਾ। ਹਾਂ ਹਾਂ,
ਤੇ ਹੁਣ ਤਾਂ ਭਰਾਵਾ ਟਾਈਮ ਪਾਸ ਦਿਹਾੜੀ ਲਾ ਕੇ ਕਰ ਲਈਦਾ।
ਅੱਛਾ, ਗਾਂ ਮਰ ਗਈ ਤੇਰੀ ਹੈ।
ਹਾਂ, ਗਾਂ ਮਰ ਗਈ ਸੀ ਮੈਂਬਰਾ।
ਠੀਕ ਆ ਠੀਕ ਆ ਠੀਕ ਆ। ਮੈਂ ਤਾਂ ਤੇਰੇ ਕੋਲੇ ਤਾਂ ਕੰਮ ਆਇਆ ਸੀ ਇੱਕ, ਆਪਣਾ ਬੰਦਾ ਖੜਾ ਵੋਟਾਂ 'ਚ
ਹਾਂਜੀ, ਅੱਛਾ ਜੀ।
ਤੇ ਆਪਾਂ ਐਤਕੀ ਉਹਨੂੰ ਵੋਟ ਪਾਉਣੀ ਹੈਗੀ ਆ।
ਹਾਂ ਕੋਈ ਨਹੀਂ, ਪਾ ਦਿਆਂਗੇ ਮੈਂਬਰਾ, ਆਪਾਂ ਕਿਹੜਾ ਤੁਹਾਥੋਂ ਭੱਜੇ ਆ।
ਹਾਂ, ਦੇ ਵੀ ਕਾਕਾ।
ਹਾਂਜੀ।
ਨਾਜਰ ਨੂੰ।
ਲਓ ਚਾਚੀ।
ਇਹਦੇ ਵਿੱਚ ਕੀ ਹੈ ਮੈਂਬਰ ਸਾਹਿਬ?
ਇਹਦੇ ਚ ਨਾਜਰਾ 1000 ਰੁਪਈਆ, ਇਹ ਚ ਤੇਰਾ ਖਰਚਾ ਵਰਚਾ ਹੈ ਤੇ ਵੋਟ ਪਾ ਦੀ ਆਪਣੇ ਬੰਦੇ ਨੂੰ, ਠੀਕ ਆ?
ਕੋਈ ਨਹੀਂ, ਕੋਈ ਨਹੀਂ, ਪਾ ਦਿਆਂਗੇ।
ਹਾਂ, ਚੱਲੀਏ ਰਾਮ।
ਚਲੋ ਆਏ ਮੈਂਬਰ ਸਾਹਿਬ।
ਚੱਲ ਠੀਕ ਆ ਨਾਜਰਾ।
ਇੱਕ ਮਿੰਟ ਮੇਰੀ ਗੱਲ ਸੁਣਿਓ ਮੈਂਬਰ, ਬਹਿ ਜਾਓ। ਮੈਂਬਰ ਸਾਹਿਬ, ਇਹ 1000 ਰੁਪਏ ਨਾਲ ਤਾਂ ਮੇਰੇ ਕੁਛ ਵੀ ਦਿਨ ਨਹੀਂ ਲੰਘਣਗੇ। ਹੋ ਸਕਦਾ ਤਾਂ ਤੁਸੀਂ ਮੈਨੂੰ ਗਾਂ ਹੀ ਲੈ ਦਿਓ।
ਨਾਜਰਾ, ਤੂੰ ਸ਼ਦਾਈ ਹੋ ਗਿਆ ਯਾਰ, 1000 ਰੁਪਈਏ ਚ ਕੋਈ ਗਾਂ ਆਉਂਦੀ ਹੁੰਦੀ ਆ?
ਮੈਂਬਰ ਸਾਹਿਬ, 1000 ਰੁਪਏ ਤਾਂ ਬੱਕਰੀ ਵੀ ਨਹੀਂ ਆਉਂਦੀ ਗੀ, ਤੇ ਤੁਸੀਂ 1000 ਰੁਪਏ 'ਚ ਬੰਦਾ ਖਰੀਦਣ ਤੁਰ ਪਏ ਆ। ਆ ਫੜ ਕਾਕਾ ਪੈਸੇ। ਮੇਰਾ ਐਡਾ ਵੀ ਜ਼ਮੀਰ ਨਹੀਂ ਮਰਿਆਗਾ ਕਿ ਜਿਹੜਾ ਮੈਂ 1000 ਰੁਪਏ 'ਚ ਵਿਕ ਜਾਵਾਂ। ਹੋਰ ਤੁਸੀਂ ਚਾਹ ਪਾਣੀ ਦੱਸੋ।
ਨਹੀਂ ਨਹੀਂ, ਬਸ ਨਾਜਰਾ, ਧੰਨਵਾਦ ਤੇਰਾ।
ਇਹ ਤਾਂ ਵੋਟ ਦਾ ਅਧਿਕਾਰ ਆ ਸਭ ਨੂੰ, ਇਹ ਤਾਂ ਅਗਲੇ ਦਾ ਮਾਣ ਆ, ਜਿੱਥੇ ਮਰਜ਼ੀ ਵੋਟ ਪਾ ਦੇਵੇ। ਹੋਰ ਸੇਵਾ ਦੱਸੋ।
ਬਸ ਠੀਕ ਆ ਨਾਜਰਾ, ਕੋਈ ਗੱਲ ਨਹੀਂ।
ਧੰਨਵਾਦ ਮੈਂਬਰ।
ਚੰਗਾ। ਵਾਹ ਤੁਹਾਡੇ ਭਲੇ ਮਾਨਸੋ, ਕਮਾਲ ਹੀ ਕਰੀ ਜਾਂਦੇ ਆ।